ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਅੱਜ ਦੇ ਵਲੌਗ 'ਚ ਆਪਾਂ ਖੜੇ ਆ ਸਾਹਿਤਕ ਮੇਲਾ ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਮੁਕਤਸਰ। ਸੋ ਇੱਥੇ ਆਪਾਂ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ, ਪਰ ਇੱਕ ਅਨੋਖੀ ਚੀਜ਼ ਦੇਖੀ ਆ। ਬਾਈ ਦਾ ਨਾਮ ਹੈਗਾ ਗਗਨ, ਇਹ ਪਿੰਡ ਹਰੀਕੇ ਕਲਾਂ ਤੋਂ ਬਾਈ ਬਿਲੋਂਗ ਕਰਦਾ ਵਾ। ਆਹ ਜਿਹੜੀਆਂ ਚੀਜ਼ਾਂ ਬਾਈ ਨੇ ਤਿਆਰ ਕੀਤੀਆਂ ਹੋਈਆਂ, ਬਾਈ ਨੇ ਆਪਦੇ ਹੱਥੀਂ, ਆਪਦੇ ਦਿਮਾਗ ਨਾਲ ਤੇ ਆਪਦੀ ਖੋਜ ਨਾਲ ਤਿਆਰ ਕੀਤੀਆਂ ਹੋਈਆਂ ਬਾਈ ਜੀ ਸਾਰੀਆਂ। ਬਿਲਕੁਲ ਆਹ ਜਿਹੜੀ ਮਸ਼ੀਨ ਤਿਆਰ ਕੀਤੀ ਹੋਈ ਆ, ਡਿਟੋ ਕਾਪੀ ਮਸ਼ੀਨ ਦੀ ਆ। ਤੁਸੀਂ ਰੀਜਨਲ ਮਸ਼ੀਨ ਲਿਆਏ ਜੋ ਤੇ ਇਹਨੂੰ ਇੱਕ ਪਾਸੇ ਖੜਾ ਲਿਆ ਜੋ, ਸੇਮ ਟੂ ਸੇਮ ਮਸ਼ੀਨ ਜਿਹੜੀ ਬਿਲਕੁਲ ਨਾਲ ਹੋਊਗੀ, ਉਵੇਂ ਹੀ ਵਰਕ ਕਰੂਗੀ, ਬਸ ਇੰਨਾ ਵੀ ਇਹਨੂੰ ਰੰਗ ਕਰਨ ਵਾਲਾ ਵਾ। ਬਾਕੀ ਜਿਹੜੀ ਆਹ Tractor ਹਾਲੈਂਡ ਆ, New Holand ਆ ਅੱਠ ਸੌ ਪਚਵੰਜਾ, ਇਹ ਸਾਰੀ ਆਪਾਂ ਜਿਹੜੀ ਗੱਲਬਾਤ ਬਾਈ ਨਾਲ ਆਪਾਂ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਜੀ?
ਹਾਂਜੀ, ਠੀਕ ਜੀ।
ਠੀਕ ਆ ਬਾਈ ਜੀ। ਇਹ ਜਿਹੜੀ ਤੁਸੀਂ ਚੀਜ਼ ਬਣਾਈ ਆ, ਇਹ ਤੁਹਾਨੂੰ ਮਤਲਬ ਬਚਪਨ ਤੋਂ ਹੀ ਇਹ ਲਗਨ ਸੀਗੀ ਬਣਾਉਣ ਦੀ?
ਹਾਂ ਹਾਂਜੀ, ਬਚਪਨ ਤੋਂ ਹੀ, ਪਹਿਲਾਂ ਹੀ ਲੋਕਡਾਊਨ ਚ ਵਿੱਚ ਹੀ ਬਣਾਈਆਂ ਜੀ।
ਅੱਛਾ, ਲੋਕਡਾਊਨ ਦੇ ਵਿੱਚ ਬਣਾਈ ਆ, ਠੀਕ ਆ ਠੀਕ ਆ।
ਹਾਂਜੀ।
ਇਹ ਤੋਂ ਪਹਿਲਾਂ ਵੀ ਤੁਹਾਡੀਆਂ ਜਿਹੜੀਆਂ ਮਤਲਬ ਵੀਡੀਓ ਮੈਂ ਵੇਖੀਆਂ ਇੱਕ ਦੋ ਚੈਨਲਾਂ ਤੇ ਹਨਾ ਆਈਆਂ ਹੋਈਆਂ।
ਹਾਂਜੀ ਹਾਂਜੀ, ਇੰਟਰਵਿਊ ਹੋਈਆਂ ਜੀ ਸਭ।
ਠੀਕ ਆ। ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਚੱਲਦੀਆਂ ਜੀ ਇਹ?
ਹਾਂਜੀ, ਚੱਲਦੀਆਂ ਜੀ।
ਅੱਛਾ ਅੱਛਾ। ਜਿਵੇਂ ਆ ਹੁਣ ਮਸ਼ੀਨ ਬਣਾਈ ਆ, ਤੇ ਇਹ ਕਿੰਨੇ ਟਾਈਮ 'ਚ ਤੁਸੀਂ ਤਿਆਰ ਕੀਤੀ ਆ ਇਹ?
ਇਹ ਹੋ ਇਹਨੂੰ ਲੱਗ ਗਈ ਪੰਜ ਛੇ ਮਹੀਨੇ ਲੱਗ ਜਾਂਦੇ, ਕਿਉਂਕਿ ਬਰੀਕੀ ਸਮਾਨ ਹੈ ਜੀ।
ਅੱਛਾ ਅੱਛਾ, ਠੀਕ ਹੈ।
ਪਹਿਲਾਂ ਇਹਨੂੰ ਇਕੱਠਾ ਕਰਨਾ ਪੈਂਦਾ ਜੀ, ਫਿਰ ਇਹਨੂੰ ਬਣਾਉਣੀ ਪੈਂਦੀ ਹੈ ਜੀ।
ਇਹ ਬਣਾਈ ਪਲਾਸਟਿਕ ਦੀ ਇਹ ਸਾਰੀ?
ਹਾਂਜੀ, ਬੋਰਵੈਲ ਪਾਈਪਾਂ ਹੁੰਦੀਆਂ, ਪਲਾਸਟਿਕ ਨੂੰ ਗਰਮ ਕਰਕੇ ਕੱਟ ਕੱਟ ਕੇ ਬਣਾਈਆਂ ਜੀ।
ਅੱਛਾ, ਗਰਮ ਕੱਟ ਕੱਟ ਕੇ, ਠੀਕ ਆ।
ਹਾਂਜੀ ਹਾਂਜੀ।
ਜਿਵੇਂ ਆਹ Tractor ਬਣਾਇਆ ਵਾ, ਤੇ ਇਹਨੂੰ ਕਿੰਨਾ ਟਾਈਮ ਲੱਗ ਗਿਆ? ਇੱਕ ਇੱਕ Tractor ਤਿਆਰ ਕਰਨ 'ਚ ਕਿੰਨਾ ਟਾਈਮ ਲੱਗ ਜਾਂਦਾ ਵਾ?
ਇਹਨੂੰ ਵੀ ਓਨਾ ਹੀ ਟਾਈਮ ਲੱਗ ਜਾਂਦਾ ਜੀ, ਪੰਜ ਛੇ ਮਹੀਨੇ।
ਅੱਛਾ, ਪੰਜ ਛੇ ਮਹੀਨੇ ਲੱਗ ਜਾਂਦੇ ਆ, ਠੀਕ ਆ।
ਹਾਂਜੀ।
ਤੇ ਇਹ ਜਾਣੀ ਕਿ ਇਹਦੇ ਵਿੱਚ ਮੰਨ ਲਓ ਤੁਸੀਂ ਮੋਟਰ ਪਾਉਣੇ, ਕੀ ਪਾਉਣੇ ਵਿੱਚ ਚਲਾਉਣ ਲਈ? ਜਿਵੇਂ ਮੰਨ ਲਓ ਇਹ ਤਕਨੀਕ ਕੀ ਹੈ ਤੁਹਾਡੀ ਇਹ?
ਇਹ ਮੋਟਰਾਂ ਪਾਈਆਂ ਵੀ ਹੈ ਜੀ, ਮੋਟਰਾਂ ਤੇ ਚੱਲਦੇ ਜੀ।
ਇਹ ਤੁਹਾਡੀ ਸਾਰੀ ਆਪਦੀ ਦਿਮਾਗ ਦੀ ਕਾਢ ਆ, ਕਿਸੇ ਤੋਂ ਪੁੱਛ ਕੇ ਬਣਾਉਣੇ ਕਿ ਮੰਨ ਲਓ ਬਸ ਤੁਸੀਂ ਆਪ ਹੀ ਦਿਮਾਗ ਤੋਂ ਕੰਮ ਲੈ ਕੇ ਮਤਲਬ ਕੋਈ ਕਰਦੇ ਹੋ?
ਹਾਂਜੀ, ਆਪ ਹੀ ਹੈ ਜੀ, ਆਪ ਹੀ ਬਣਾਉਂਦੇ। ਹਾਂਜੀ, ਆਪ ਹੀ ਦਿਮਾਗ ਤੋਂ ਕੰਮ ਲੈ ਕੇ ਫੇਰ ਬਣਾਉਂਦੇ ਜੀ।
ਅੱਛਾ ਅੱਛਾ। ਹੁਣ ਤੁਸੀਂ ਸਾਨੂੰ ਆਪਾਂ ਨੂੰ ਦੱਸ ਦਿਓ ਜੀ ਇਹਦੇ ਵਿੱਚ ਕੀ ਕੀ ਚੀਜ਼ਾਂ ਤੁਸੀਂ ਤਿਆਰ ਕੀਤੀਆਂ ਸਾਰੀਆਂ। ਜਿਵੇਂ ਆਹ ਤਾਂ ਹੋ ਗਈ ਮਸ਼ੀਨ ਹਨਾ?
ਹਾਂਜੀ, Combine ਹੋ ਗਈ, New Holand Tractor ਹੋ ਗਿਆ ਜੀ, ਅੱਠ ਸੌ ਪਚਵੰਜਾ ਹੋ ਗਿਆ ਜੀ, ਤੇ ਲੰਡੀ ਜੀਪ ਹੋ ਗਈ, ਉਨਾਹਠ ਗਿਆਰਾਂ ਹੋ ਗਿਆ ਜੀ, ਤੇ ਜੌਂਡੀਅਰ ਹੋ ਗਿਆ ਜੀ, ਤੇ ਟਰਾਲਾ ਹੋ ਗਿਆ ਜੀ, ਤੇ ਰੂਟਾਵੀਟਰ, ਤਵੀਆਂ ਤੇ ਰੀਪਰੀ ਤੇ ਕੰਪਿਊਟਰ ਕਰਾਈ, ਹਾਲੀ ਸੁਹਾਗਾ।
ਹਾਂ। ਅੱਛਾ ਅੱਛਾ, ਠੀਕ ਆ। ਅੱਛਾ, ਤਵੀਆਂ ਹੋ ਗਈਆਂ। ਅੱਛਾ, ਕੰਪਿਊਟਰ ਕਰਾਇਆ, ਠੀਕ ਆ। ਆਹ ਸੁਹਾਗਾ ਹੋ ਗਿਆ, ਇਹ ਵੀ ਪਲਾਸਟਿਕ ਦਾ ਬਣਾਇਆ ਹੋਇਆ ਵਾ?
ਹਾਂਜੀ। ਇਹ ਪਲਾਸਟਿਕ ਦਾ ਹੀ, ਜਿਹੜੇ ਆਪਾਂ ਬਿਜਲੀ ਫਿੱਟ ਨਹੀਂ ਕਰ ਦਿੰਦੇ ਜੀ, ਉਹਦਾ ਬਣਾਇਆ ਵੀ ਹੈ ਜੀ, ਪੈਪਾਂ ਦਾ ਜੀ।
ਹਾਂ ਹਾਂ ਹਾਂ, ਠੀਕ ਆ। ਆ ਫੇਰ ਹਲ ਆ ਗਏ ਹਨਾ, ਠੀਕ ਆ।
ਹਾਂਜੀ, ਕਲਟੀਵੇਟਰ ਹੀ ਗਿਆਰਾਂ।
ਤੇ ਮ- ਮੰਨ ਲਓ ਤੁਹਾਨੂੰ ਹੋਰ ਵੀ ਤੁਹਾਨੂੰ ਕਿਤੇ ਮੰਨ ਲਓ ਜਿਵੇਂ ਇਹ ਚੀਜ਼ਾਂ ਤਿਆਰ ਕਰਨ ਵਾਸਤੇ ਤੁਹਾਡੀ ਕੋਈ ਮਦਦ ਕਰਦਾ ਕਿ ਨਹੀਂ? ਮੰਨ ਲਓ ਜੇ ਸਰਕਾਰ ਤੱਕ ਜਾਂ ਕੋਈ ਗੱਲ ਪਹੁੰਚੀ ਹੈ ਤੁਹਾਡੇ ਤੱਕ, ਕੋਈ ਆਇਆ ਤੁਹਾਡੇ ਕੋਲ?
ਨਹੀਂ, ਹਜੇ ਤੱਕ ਤਾਂ ਕੋਈ ਵੀ ਨਹੀਂ ਆਇਆ ਜੀ। ਸਾਰਾ ਅਸੀਂ ਆਪ ਦਿਹਾੜੀਆਂ ਕਰਕੇ ਹੀ, ਨਾ ਘਰ ਦੇ ਹੀ ਪੈਸੇ ਲਏ ਜੀ, ਆਪ ਹੀ ਦਿਹਾੜੀਆਂ ਕਰਕੇ ਫੇਰ ਕੰਮ ਪੈਸੇ ਕਮਾ ਕੇ ਹੀ ਸਮਾਨ ਲਿਆ ਕੇ ਫੇਰ ਕੰਮ ਕੀਤਾ ਜੀ।
ਅੱਛਾ ਅੱਛਾ, ਮੰਮੀ ਪਾਪਾ ਕੀ ਕਰਦੇ ਤੁਹਾਡੇ?
ਮਜ਼ਦੂਰੀ ਕਰਦੇ ਜੀ।
ਮਜ਼ਦੂਰੀ ਕਰਦੇ, ਯਾਨੀ ਕਿ ਜਿਹੜਾ ਵੀ ਸਮਾਨ ਤੁਸੀਂ ਤਿਆਰ ਕੀਤਾ ਜਾਂ ਇਕੱਠਾ ਕਰਕੇ ਜੋ ਬੇਫਾਲਤੂ ਆ, ਫੇਰ ਇਹ ਚੀਜ਼ਾਂ ਤੁਸੀਂ ਤਿਆਰ ਕੀਤੀਆਂ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ ਜੀ। ਤੁਸੀਂ ਦੇਖ ਸਕਦੇ ਹੋ ਬਾਈ ਜੀ, ਆਪਣੇ ਜਿਹੜਾ ਪੰਜਾਬ ਦੇ ਵਿੱਚ ਨਾ ਬਹੁਤ ਟੈਲੈਂਟ ਆ, ਠੀਕ ਆ, ਤੇ ਇਹ ਆਪਣਾ ਟੈਲੈਂਟ ਨੂੰ ਇੱਕ ਨਾ ਸੇਧ ਦੇਣ ਦੀ ਲੋੜ ਆ, ਕਿਉਂਕਿ ਇਹਨਾਂ ਨੂੰ ਸਾਥ ਦੇਣ ਦੀ ਲੋੜ ਆ। ਕੋਈ ਨਾ ਕੋਈ ਉਵੇਂ ਦਾ ਜਿਹੜਾ ਬੰਦਾ ਟੈਲੈਂਟ ਨੂੰ ਜਾਣਦਾ ਹੋਵੇ, ਉਹ ਬੰਦਾ ਮੰਨ ਲਾ ਇਹ ਜਿਹੇ ਵੀਰਾਂ ਭਰਾਵਾਂ ਨੂੰ ਜਿਹੜਾ ਉਹਨਾਂ ਦੀ ਬਾਂਹ ਫੜੇ, ਤੇ ਤਾਂ ਜੋ ਮੰਨ ਲਾ ਐਵੇਂ ਦਾ ਟੈਲੈਂਟ ਆ ਜਿਹੜਾ ਉਹ ਸਾਰਿਆਂ ਦੇ ਸਾਹਮਣੇ ਜਾਵੇ। ਕਿਉਂਕਿ ਅੱਜ ਇਹ ਬਾਈ ਨੇ ਇੰਨਾ ਕੁਝ ਬਣਾਇਆ, ਨਿੱਕਾ ਨਿੱਕਾ ਚੀਜ਼ ਬਣਾਈ ਆ, ਕਿੰਨੀ ਵਧੀਆ ਚੀਜ਼ ਬਣਾਈ ਹੋਈ ਆ ਹਨਾ, ਤੁਹਾਨੂੰ ਪਤਾ ਵਾ। ਤੇ ਬਾਕੀ ਜਿਵੇਂ ਜਿਵੇਂ ਇਹ ਵੱਡਾ ਹੋਊਗਾ, ਤਕਨੀਕ ਇਹ ਵੱਧਦੀ ਜਾਣੀ ਆ। ਸੋ ਇਸੇ ਕਰਕੇ ਅਸੀਂ ਚਾਹੁੰਦੇ ਆ ਵੀ ਵੱਧ ਤੋਂ ਵੱਧ ਜਿਹੜੀ ਇਹ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰੋ, ਤਾਂ ਜੋ ਕੋਈ ਉਵੇਂ ਦੇ ਵੀਰ ਭਰਾ ਤੱਕ ਜਿਵੇਂ ਜਾਵੇ, ਬਾਈ ਨੂੰ ਕੋਈ ਸਮਾਨ ਦੇਵੇ ਕੋਈ ਕਲਾਕਾਰੀ ਕਰਨ ਵਾਸਤੇ, ਕਿਉਂਕਿ ਇੱਕ ਗਰੀਬ ਪਰਿਵਾਰ ਚੋਂ ਇਹ ਬਾਈ ਜਿਹੜਾ ਉੱਠ ਕੇ ਤੇ ਇੰਨਾ ਇਹਨੇ ਟੈਲੈਂਟ ਬਾਈ ਨੇ ਦਿਖਾਇਆ ਵਾ। ਤੇ ਆਪਾਂ ਆਸ ਕਰਦੇ ਹਾਂ ਕਿ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ਣ ਬਾਈ ਨੂੰ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ।